ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅੱਜ ਇੱਕ ਖਦਸ਼ਾ ਤੁਹਾਡੇ ਨਾਲ ਜ਼ਾਹਰ ਕਰਨਾ, ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜਿਹੜੇ ਭੈਣ ਭਰਾ ਸ਼ਹਿਰ ਵਿੱਚ ਵਿਚਰਦੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਕੇ ਗਏ ਆ। ਜਾਣਕਾਰੀ ਇਹ ਹੈ ਕਿ ਜ਼ਿਲ੍ਹੇ ਦੇ ਅੰਦਰ ਬਹੁਤ ਸਾਰੇ ਅਜਿਹੇ ਰੁੱਖ ਆ ਜੋ ਸੜਕਾਂ ਦੇ ਕਿਨਾਰੇ ਆ, ਜਿਹੜੇ ਆਪਣੀ ਉਮਰ ਹੰਢਾ ਚੁੱਕੇ ਆ, ਆਪਣੀ ਉਮਰ ਭੋਗ ਚੁੱਕੇ ਆ ਤੇ ਉਹਨਾਂ ਦੇ ਜਿਹੜੇ ਟਾਹਣੇ ਆ ਉਹ ਸੜਕ ਵੱਲ ਨੂੰ ਲਮਕ ਰਹੇ ਆ, ਸੜਕ ਵੱਲ ਨੂੰ ਝੁਕੇ ਹੋਏ ਆ, ਜਿਹੜੇ ਆਉਣ ਵਾਲੇ ਸਮੇਂ ਵਿੱਚ ਕਿਸੇ ਹਾਦਸੇ ਦਾ ਕਾਰਨ ਬਣ ਸਕਦੇ ਆ। ਤਾਂ ਭੈਣ ਭਰਾ ਇਹ ਖਦਸ਼ਾ ਜ਼ਾਹਰ ਕਰਕੇ ਗਏ ਆ ਤੇ ਚਾਹੁੰਦੇ ਆ ਜੰਗਲਾਤ ਮਹਿਕਮਾ ਜਿਹੜਾ ਆ ਉਹ ਨਿਰੀਖਣ ਕਰੇ ਅਤੇ ਜਿਹੜੇ ਟਾਹਣੇ ਸੁੱਕੇ ਹੋਏ ਨੇ ਜਾਂ ਜਿਹੜੇ ਰੁੱਖ ਆਪਣੀ ਉਮਰ ਹੰਢਾ ਚੁੱਕੇ ਨੇ, ਜੋ ਵੀ ਉਹਨਾਂ ਦਾ ਪ੍ਰੋਸੀਜਰ ਹੈ ਉਸ ਨੂੰ ਫੋਲੋ ਕਰਨ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਖਦਸ਼ਾ ਜ਼ਾਹਰ ਕੀਤਾ ਕਿ ਕਿਉਂਕਿ ਹੁਣ ਗਰਮੀ ਬਹੁਤ ਹੋ ਗਈ ਹੈ ਤੇ ਜਿਹੜੇ ਸੁੱਕੇ ਰੁੱਖ ਆ ਉਹ ਕਿਸੇ ਵੇਲੇ ਵੀ ਸੜਕ 'ਚ ਡਿੱਗ ਸਕਦੇ, ਜਿਸ ਕਰਕੇ ਅਚਨਚੇਤ ਕੋਈ ਹਾਦਸਾ ਹੋ ਸਕਦਾ, ਤਾਂ ਹਾਦਸਿਆਂ ਤੋਂ ਲੋਕ ਬਚੇ ਰਹਿਣ, ਇਸ ਕਰਕੇ ਜਿਹੜਾ ਵੀ ਉਹਨਾਂ ਦਾ ਪ੍ਰੋਸੀਜਰ ਹੈ ਨਿਰੀਖਣ ਤੋਂ ਬਾਅਦ ਉਹਨੂੰ ਜ਼ਰੂਰ ਫੋਲੋ ਕਰਨਾ ਚਾਹੀਦਾ।